ਜਿਹੜਾ ਬੁਲਾਵਾ ਬੋਲ ਰਿਹਾ ਹਾਂ ਉਹ ਸਟੇਟ ਹੈ ਜਿਸ ਉੱਤੇ ਗਰੀਸ ਅਸਟਿੰਡਿਕ ਆਪਣੇ ਕੋਲ ਬਹੁਤ ਸਹੀ ਤੇ ਇੰਨੀ ਪਰਮਿਟ ਜਿਵੇਂ ਕਿ ਡਿਸਟ੍ਰਿਕਟ ਇਲੈਕਸ਼ਨ ਅਫਸਰ ਸਾਹਿਬ ਨੇ ਦੱਸਿਆ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਪਟਿਆਲਾ ਐਡਮਿਨਿਸਟ੍ਰੇਸ਼ਨ ਪੂਰੀ ਤਰ੍ਹਾਂ ਮੁਸਤੈਦ ਆ ਪਟਿਆਲਾ ਜ਼ਿਲ੍ਹੇ ਦਾ ਹਰਿਆਣਾ ਦੇ ਨਾਲ ਜਿਹੜਾ ਇੰਟਰ ਸਟੇਟ ਬਾਰਡਰ ਲੱਗਦਾ ਆ ਉੱਥੇ ਕਾਫੀ ਸਮੇਂ ਤੋਂ ਰਾਊਂਡ ਦਰ ਸ਼ਿਫਟ ਇੰਟਰ ਸਟੇਟ ਸਾਡੇ 14 ਨਾਕੇ ਲੱਗੇ ਹੋਏ ਆ ਜਿਹੜੇ ਕਿਸੇ ਵੀ ਪ੍ਰਕਾਰ ਦੀ ਲਿਕਰ ਦੀ ਡਰੱਗਸ ਦੀ ਆਰਮਸ ਦੀ ਤੇ ਸ਼ੱਕੀ ਬੰਦਿਆਂ ਦੀ ਐਂਟਰੀ ਅਤੇ ਐਗਜ਼ਿਟ ਨੂੰ ਚੈੱਕ ਕਰ ਰਹੇ ਆ ਇਹ ਸਾਰੇ ਇੰਟਰ ਸਟੇਟ ਨਾਕਾ ਪੁਆਇੰਟਸ ਤੇ ਸੀਸੀਟੀਵੀ ਕੈਮਰੇਜ ਵੀ ਲੱਗੇ ਹੋਏ ਆ ਤੇ ਇਹਨਾਂ ਦੀ ਲਾਈਵ ਵੈਬਕਾਸਟਿੰਗ ਵੀ ਹੁੰਦੀ ਆ ਉਸ ਤੋਂ ਇਲਾਵਾ ਪਟਿਆਲਾ ਪੁਲਿਸ ਨੇ ਹੁਣ ਤੱਕ 87% ਆਪਣੇ ਆਰਮਸ ਜਿਹੜੇ ਆ ਉਹ ਡਿਪੋਜ਼ਿਟ ਕਰਾ ਲਏ ਆ ਤੇ ਜਿਹੜੇ ਲੋਕਾਂ ਨੂੰ ਐਗਜ਼ੈਂਪਸ਼ਨ ਮਿਲਣੀ ਸੀ ਉਹ ਪ੍ਰੋਸੈਸ ਵੀ ਸਕਰੀਨਿੰਗ ਕਮੇਟੀ ਤੇ ਥਰੂ ਚੱਲ ਰਿਹਾ ਹੈ ਫਲਾਈਂਗ ਸਕੁਐਡ ਟੀਮਾਂ ਇਸ ਲਈ ਕਾਫੀ ਸਮੇਂ ਤੋਂ ਐਕਟੀਵੇਟਡ ਨੇ ਜਿਹੜੀ ਅਚਨਚੇਤ ਚੈਕਿੰਗ ਕਰਦੀਆਂ ਨੇ ਤਾਂ ਕਿ ਕਿਸੇ ਵੀ ਪ੍ਰਕਾਰ ਦੀ ਮੰਨੀ ਅਤੇ ਮਸਲ ਪਾਵਰ ਦੀ ਵਰਤੋਂ VOTERS ਨੂੰ ਆਪਣੇ ਵੱਲ ਰੁਝਾਨ ਲੀ ਕੋਈ ਕਰ ਨਾ ਸਕੇ ਉਸ ਤੋਂ ਇਲਾਵਾ ਜਿਵੇਂ ਕਿ ਅੱਜ ਨਾਮੀਨੇਸ਼ਨਸ ਅੱਜ ਸ਼ੁਰੂ ਹੋ ਗਈਆਂ ਨੇ ਤੇ ਨਾਮੀਨੇਸ਼ਨਸ ਲਈ ਵੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਮੁਤਾਬਕ ਅਸੀਂ ਪੁਖਤਾ ਪ੍ਰਬੰਧ ਕੀਤੇ ਜੋ ਵੀ ਉਹਨਾਂ ਦੀ ਗਾਈਡਲਾਈਨ ਹੈਗੀ ਉਹ ਅਮਲ ਚ ਲਿਆਂਦੀ ਜਾਊਗੀ ਨਾਮੀਨੇਸ਼ਨਸ ਦੀ ਨੋਮੀਨੇਸ਼ਨਸ ਦੇ ਨਾਲ ਨਾਲ ਹੀ ਜਿਵੇਂ ਕਿ ਡੀਈਓ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਸਟੈਟਿਕ ਸਰਵੇਲੈਂਸ ਟੀਮਾਂ ਐਸਐਸਟੀ ਟੀਮਾਂ ਵੀ ਬਣ ਗਈਆਂ ਉਹਨੇ ਦੋਨੇ ਕੰਪੋਨੈਂਟ ਫੁੱਲੀ ਆਪਰੇਸ਼ਨਲ ਹੋ ਗਏ ਆ ਫਲਾਈਂਗ ਸਕੁਐਡ ਟੀਮਾਂ ਤੇ ਸਟੈਟਿਕ ਸਰਵੇਲੈਂਸ ਟੀਮਾਂ ਤੇ ਲਗਾਤਾਰ ਇਹ ਨਿਗਰਾਨੀ ਰੱਖਣਗੇ ਕਿ ਕਿਸੇ ਵੀ ਪ੍ਰਕਾਰ ਦੀ ਇਹੋ ਜੀ ਐਕਸਰਸਾਈਜ਼ ਕੋਈ ਡਿਸਟ੍ਰਿਬਿਊਸ਼ਨ ਆਫ ਮਨੀ ਕੋਈ ਡਿਸਟ੍ਰਿਬਿਊਸ਼ਨ ਆਫ ਲਿਕਰ ਕਿਸੇ ਪ੍ਰਕਾਰ ਦੇ ਵਲਨਰੇਬਲ ਏਰੀਆ ਚ ਤੇ ਉਹ ਸਾਰੀ ਅਸੀਂ ਮੋਨੀਟਰ ਕਰ ਰਹੇ ਹਾਂ ਸ਼ਰਾਬ ਜਿਹੜੀ ਆ ਕਿਉਂਕਿ ਇੰਟਰ ਸਟੇਟ ਬਾਰਡਰ ਪੰਦਾ ਆ ਕਾਫੀ ਵੱਡੀ ਮਾਤਰਾ ਚ ਅਸੀਂ ਰਿਕਵਰ ਕੀਤੀ ਆ 116 ਹੁਣ ਤੱਕ ਅਸੀਂ ਐਕਸਾਈਜ਼ ਦੀ ਐਫ ਆਈ ਆਰਾਂ ਦਰਜ ਕੀਤੀਆਂ ਨੇ ਤੇ 60000 ਲੀਟਰ ਤੋਂ ਜ਼ਿਆਦਾ ਸ਼ਰਾਬ ਅਸੀਂ ਰਿਕਵਰ ਕੀਤੀ ਆ ਇਸੇ ਪ੍ਰਕਾਰ ਐਨ ਡੀ ਪੀ ਐਸ ਦੀ 93 ਐਫ ਆਈ ਆਰਸ ਅਸੀਂ ਐਨ ਡੀ ਪੀ ਐਸ ਐਕਟ ਦੇ ਅੰਡਰ ਦਰਜ ਕਰ ਚੁੱਕੇ ਹਾਂ ਜਿਦੇ ਚੋਂ 10 ਕਿਲੋ ਤੋਂ ਜ਼ਿਆਦਾ ਓਪੀਐਮ ਅਫੀਮ ਤੇ 3 ਕਿਲੋ ਤੋਂ ਜ਼ਿਆਦਾ ਹਿਰੋਇਨ ਅਸੀਂ ਰਿਕਵਰ ਕਰ ਚੁੱਕੇ ਹਾਂ ਅੱਠ ਜਿਹੜੇ ਨਜਾਇਜ਼ ਅਸਲੇ ਵੀ ਇਸ ਪੀਰੀਅਡ 'ਚ ਅਸੀਂ ਰਿਕਵਰ ਕੀਤੇ 57 ਜਿਹੜੇ ਪ੍ਰੋਕਲੇਮਡ ਡਿਫੈਂਡਰਸ ਨੇ ਉਹ ਕੋਰਟ ਲੱਗਣ ਤੋਂ ਬਾਅਦ 57 ਪ੍ਰੋਕਲੇਮਡ ਡਿਫੈਂਡਰ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕੀਤੇ ਆ ਤੇ 550 ਤੋਂ ਜ਼ਿਆਦਾ ਗਿਣਤੀ 'ਚ ਪ੍ਰੀਵੈਂਟਿਵ ਐਕਸ਼ਨ ਕੀਤਾ ਆ ਜਿਹਦੇ 'ਚ ਇਲੈਕਸ਼ਨ 'ਚ ਟਰਬਲ ਮੇਕਰ ਜਿਹੜੇ ਹੁੰਦੇ ਆ ਬੈਡ ਕੈਰੈਕਟਰ ਜਿਹੜੇ ਹੁੰਦੇ ਆ ਉਹ ਸਾਰੇ ਵੀ ਅਸੀਂ ਪ੍ਰੀਵੈਂਟਿਵ ਐਕਸ਼ਨ ਲੈ ਕੇ ਉਹ ਬਾਉਂਡ ਡਾਊਨ ਕਰਾਏ ਹੋਏ ਸੋ ਸਾਈਟ ਸਟੀ ਵੀ ਇਹ ਕੰਨੈਕਸਟ ਟੂ ਗੈਟ 올 ਦਿਸ ਬੋਥ ਦੋਪਲ ਸੋਰਕੈਟ ਹਾਂਜੀ ਦੇਖੋ ਵਲਨਰੇਬਿਲਟੀ ਤੇ ਕ੍ਰਿਟੀਕਲ ਜਿਹੜੇ ਸੈਂਸਿਟਿਵ ਏਰੀਆਜ਼ ਦੀ ਮੈਪਿੰਗ ਆ ਉਹ ਪੂਰੀ ਹੋ ਚੁੱਕੀ ਆ ਉੱਥੇ ਅਸੀਂ ਜਿਹੜੀ ਸਾਨੂੰ ਸੈਂਟਰਲ ਪੈਰਾਮਿਲਟਰੀ ਫੋਰਸਸ ਅੱਗੇ ਵੀ ਅਲੋਟ ਹੋਣ ਗਈਆਂ ਉਹਨਾਂ ਦੇ ਨਾਲ ਲਗਾਤਾਰ ਅਸੀਂ ਫਲੈਗ ਮਾਰਚਸ ਤੇ ਬਾਕੀ ਜਿਹੜੇ ਕੌਨਫੀਡੈਂਸ ਬਿਲਡਿੰਗ ਮੈਜਰਸ ਆ ਉਹ ਆਪਾਂ ਅਮਲ ਚੁਨ ਲਿਆਵਾਂਗੇ ਤਾਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਨੂੰ ਬਿਲਕੁਲ ਕਰਾਇਆ ਜਾ ਸਕੇ ਸਭ ਕੋ ਸਤਿ ਸ੍ਰੀ ਅਕਾਲ ਨਮਸਕਾਰ ਆਦਾਬ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਅੱਜ 7 ਤਾਰੀਖ ਤੋਂ ਨਾਮਾਂਕਨ ਪਰਨ ਪੱਤਰ ਨੋਮੀਨੇਸ਼ਨ ਫਾਰਮ ਜਿਹੜਾ ਹੈਗਾ ਉਹ ਪਰੰਦਾ 11 ਵਜੇ ਸਮਾਂ ਸ਼ੁਰੂ ਹੋ ਰਿਹਾ ਹੈ ਤੇ ਇਹ ਅੱਜ ਤੋਂ ਸ਼ੁਰੂ ਹੋ ਕੇ 11 ਤੋਂ 3 ਵਜੇ ਆਪਾਂ ਹਰ ਦਿਨ ਸਿਵਾਏ ਉਹਨਾਂ ਦਿਨਾਂ ਜੋ ਕਿ ਗੈਸਟਡ ਛੁੱਟੀਆਂ ਨੇ ਨੈਗੋਸ਼ੀਏਬਲ ਇਨਸਟਰੂਮੈਂਟਸ ਐਕਟ ਦੇ ਅੰਦਰ ਜਿਹਦੇ ਵਿੱਚ ਇਸ ਵਾਰ ਜਿਹੜਾ ਸੈਟਰਡੇ ਹੈ ਉਹ ਵੀ ਆਉਂਦਾ ਹੈ ਤੇ ਅੱਜ ਤੋਂ ਲੈ ਕੇ 14 ਤਾਰੀਖ ਤੱਕ ਆਪਾਂ ਜਿਹੜਾ ਹੈਗਾ ਨੋਮੀਨੇਸ਼ਨ ਫਾਰਮ ਇੱਥੇ ਪ੍ਰਾਪਤ ਕਰਾਂਗੇ ਬਿਲਕੁਲ 108 ਨੰਬਰ ਜਿਹੜਾ ਆਪਣਾ ਕਮਰਾ ਹੈ ਕੋਟ ਰੂਮ ਡਿਪਟੀ ਕਮਿਸ਼ਨਰ ਦਾ ਉਹਦੇ ਵਿੱਚ ਆਪਾਂ ਸਾਰੇ ਨਾਮੀਨੇਸ਼ਨ ਫਾਰਮ ਜਿਹੜੇ ਹੈਗੇ ਉਹ ਪ੍ਰਾਪਤ ਕਰਾਂਗੇ ਤੇ ਉਸ ਤੋਂ ਬਾਅਦ 14 ਤਾਰੀਖ ਜਿਹੜਾ ਹੈਗਾ ਲਾਸਟ ਡੇ ਹੈ 3 ਵਜੇ ਤੱਕ ਹੀ ਨਾਮੀਨੇਸ਼ਨ ਫਾਰਮਸ ਜਿਹੜੇ ਹੈਗੇ ਉਹ ਕੋਈ ਵਿਅਕਤੀ ਕੋਈ ਪ੍ਰੋਸਪੈਕਟਿਵ ਕੈਂਡੀਡੇਟ ਜਿਹੜਾ ਹੈਗਾ ਉਹ ਦੇ ਸਕਦਾ ਹੈ 3 ਵਜੇ ਤੋਂ ਬਾਅਦ ਕਿਸੇ ਵੀ ਤਰੀਕੇ ਨਾਲ ਉਹਨੂੰ ਆਪਾਂ ਐਕਸੈਪਟ ਨਹੀਂ ਕਰਾਂਗੇ ਤੇ ਫਿਰ 14 ਤਾਰੀਖ ਤੋਂ 15 ਤਾਰੀਖ ਜਿਹੜਾ ਹੈਗਾ ਉਹਦੇ ਵਿੱਚ ਸਕਰੂਟੀਨੀ ਹੋਣੀ ਹੈ ਨਾਮੀਨੇਸ਼ਨ ਪੇਪਰ ਜਿਹੜੀ ਹੈਗੀ ਆ ਉਹਨਾਂ ਨੂੰ ਇੱਕ ਵਾਰ ਆਪਾਂ ਚੈੱਕ ਕਰਾਂਗੇ ਕਿ ਉਹਦੇ ਵਿੱਚ ਕੋਈ ਗਲਤ ਤਾਂ ਨਹੀਂ ਹੈ ਜਾਂ ਫਿਰ ਕੋਈ ਹੋ ਜਾਤਾ ਹੈ ਤੇ ਜਿਸ ਤੋਂ ਕੋਈ ਕੈਂਡੀਡੇਟ ਡਿਸਕਵਾਲਿਫਾਈ ਹੁੰਦਾ ਹੋਵੇ ਉਹਦੇ ਫੈਸਲਾ ਹੋਵੇਗਾ ਫਿਰ 15 ਤਾਰੀਖ ਤੋਂ ਲੈ ਕੇ 17 ਤਾਰੀਖ ਤੱਕ ਕੋਈ ਵੀ ਕੈਂਡੀਡੇਟ ਜਿਹੜਾ ਹੈਗਾ ਉਹ ਆਪਣਾ ਨਾਮਾ ਨਾਮੰਕਨ ਪੱਤਰ ਵਾਪਸ ਲੈ ਸਕਦਾ ਹੈ ਤੇ 17 ਤਾਰੀਖ ਨੂੰ ਆਪਣੇ ਜਿਹੜੇ ਚੋਣ ਲੜਨ ਵਾਲੇ ਉਮੀਦਵਾਰ ਹੈ ਉਹਨਾਂ ਦੀ ਸੂਚੀ ਫਾਈਨਲ ਹੋਵੇਗੀ ਤੇ 17 ਤਾਰੀਖ ਨੂੰ ਆਪਾਂ ਉਹਨਾਂ ਨੂੰ ਜਿਹੜੇ ਇੰਡੀਪੈਂਡੈਂਟ ਕੈਂਡੀਡੇਟਸ ਹੋਣਗੇ ਉਹਨਾਂ ਨੂੰ ਵੀ ਸਿੰਬਲ ਅਲਾਟਮੈਂਟ ਜਿਹੜਾ ਹੈਗਾ ਉਹ ਉਸ ਦਿਨ ਆਪਾਂ ਕਰ ਦਵਾਂਗੇ ਅੱਜ ਕਿਉਂਕਿ ਨੋਮੀਨੇਸ਼ਨ ਦਾ ਪਹਿਲਾ ਦਿਨ ਹੈ ਤੇ ਅੱਜ ਦੇ ਦਿਨ ਤੁਸੀਂ ਜਿਹੜੇ ਆਪਣੀ ਸਟੈਟਿਕ ਸਰਵਲੈਂਸ ਟੀਮਸ ਨੇ ਹਰ ਇੱਕ ਹਲਕੇ ਵਿੱਚ ਆਪਾਂ ਬਣਾਈਆਂ ਨੇ ਉਹਨਾਂ ਦੀ ਜਿਹੜੀ ਹੈਗੀ ਹੈ ਚੈਕਿੰਗ ਕਰਦੇ ਨੇ ਉਹ ਵਕ ਵਕ ਥਾਵਾਂ ਤੇ ਆਪਣੇ ਸੜਕਾਂ ਤੇ ਜਿਹੜੇ ਹੈਗੇ ਆ ਉਹ ਆ ਬੈਰੀਕੇਡਸ ਲਾ ਕੇ ਉਥੇ ਸਾਰੀ ਗੱਡੀਆਂ ਦੀ ਚੈਕਿੰਗ ਕਰਦੇ ਨੇ ਤੇ ਉਹ ਸਾਰੀ ਟੀਮ ਜਿਹੜੀ ਹੈਗੀ ਅੱਜ 11 ਵਜੇ ਜਿਹੜੀ ਹੈਗੀ ਆ ਉਹ ਫੰਕਸ਼ਨਲ ਹੋ ਗਈਆਂ ਨੇ ਤੇ ਉਹਨਾਂ ਨੇ ਆਪਣਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰ ਦਿੱਤਾ ਹੈ ਇਹਦੇ ਨਾਲ ਨਾਲ ਆਪਾਂ ਜਿਹੜੇ ਵੱਖ-ਵੱਖ ਆਪਣੇ ਵੋਟਰ ਸੈਨੇਜ ਵਿੱਚ ਜਿਹਦੇ ਵਿੱਚੋਂ ਵੋਟਰ ਸਾਨੂੰ ਇਲੈਕਸ਼ਨ ਡਿਊਟੀ ਨੇ ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਨੇ ਕਿਉਂਕਿ ਉਹ ਚੋਣ ਦੇ ਦਿਨ ਜਿਹੜਾ ਹੈਗਾ ਖੁਦ ਆਪਣੇ ਬੂਥ ਤੇ ਨਹੀਂ ਜਾ ਸਕਦੇ ਉਹਨਾਂ ਦੇ ਵੀ ਪਹਿਲਾਂ ਆਪਾਂ ਟ੍ਰੇਨਿੰਗ ਕਰਾਈ ਸੀ ਪਰसों ਤੇ ਉਸ ਤੋਂ ਬਾਅਦ ਹੁਣ ਉਹਨਾਂ ਦੇ ਫਾਰਮਸ ਜਿਹੜੇ ਹੈਗੇ ਆ ਫਾਰਮ 12 12ਏ ਜਿਸ ਦੇ ਵਿੱਚ ਉਹ ਇਲੈਕਸ਼ਨ ਡਿਊਟੀ ਸਰਟੀਫਿਕੇਟ ਦੇ ਰਹੇ ਜਾਂ ਫਿਰ ਪੋਸਟਲ ਵੋਟਰ ਦੇ ਰਹੇ ਜਿਹੜੇ ਹੈਗੇ ਆਪਣੇ ਵੋਟ ਪਾ ਸਕਦੇ ਆ ਉਹ ਵੀ ਆਪਾਂ ਪ੍ਰਾਪਤ ਕਰ ਰਹੇ ਹਾਂ ਨਾਲ ਹੀ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਡਰਾਈਵਰਸ ਕੰਡਕਟਰਸ ਵੈਬ ਕਾਸਟਿੰਗ ਦੀ ਟੀਮਸ ਵੀਡੀਓਗ੍ਰਾਫਰਸ ਉਹਨਾਂ ਸਾਰਿਆਂ ਦੇ ਫਾਰਮ ਭਰ ਕੇ ਉਹਨਾਂ ਨੂੰ ਵੀ ਆਪਾਂ ਇਸ ਵਾਰ ਬਿਲਕੁਲ ਫੋਕਸ ਕਰ ਰਹੇ ਹਾਂ ਕਿ ਉਹਨਾਂ ਨੂੰ ਵੀ ਉਹਨਾਂ ਦਾ ਜਿਹੜਾ ਵੋਟ ਪਾਉਣ ਦਾ ਅਧਿਕਾਰ ਹੈ ਉਹ ਮਿਲੇ ਤੇ ਉਹਨਾਂ ਦੇ ਫਾਰਮਸ ਪਰਕੇ ਉਹਨਾਂ ਨੂੰ ਪਾਵੇਂ ਉਹ ਪੋਸਟਲ ਬੈਲਟ ਦੇ ਰਹੀ ਹਾਂ ਪਾਵੇਂ ਉਹ ਈਡੀਸੀ ਸਰਟੀਫିକੇਟਸ ਦੇ ਰਹੀ ਹਾਂ ਉਹਨਾਂ ਨੂੰ ਆਪਾਂ ਉਹ ਜਾਰੀ ਕਰਕੇ ਉਹ ਜਿਹੜਾ ਹੈਗਾ ਤਾਂ ਕਿ ਉਹ ਵੋਟ ਵੋਟ ਦਾ ਇਸਤੇਮਾਲ ਕਰ ਸਕਣ ਇਹਦੇ ਵਾਸਤੇ ਆਪਾਂ ਟੀਮਸ ਵੀ ਬਣਾਈਆਂ ਨੇ ਤੇ ਇਸ ਤੋਂ ਇਲਾਵਾ ਵੀ ਜਿਹੜੇ ਪਹਿਲਾਂ ਵੀ ਮੈਂ ਦੱਸਿਆ ਸੀਗਾ ਲਾਸਟ ਪੈਸ ਕਾਨਫਰੰਸ ਵਿੱਚ ਵੀ ਕਿ ਜਿਹੜੇ ਬਜ਼ੁਰਗ ਨੇ 85 ਸਾਲ ਦੀ ਵੱਧ ਉਮਰ ਦੇ ਤੇ ਜਾਂ ਫਿਰ ਕੋਈ ਇਹੋ ਜਿਹਾ ਪੀ ਡਬਲਯੂ ਡੀ ਪਰਸਨ ਵਿਦ ਡਿਸੇਬਿਲਟੀ ਜਿਹਦੀ 40% ਤੋਂ ਵੱਧ ਜਿਹੜੀ ਹੈਗੀ ਡਿਸੇਬਿਲਟੀ ਹੈ ਤੇ ਚਾਹੇ ਉਹ ਆਪਣੇ ਇੱਕ ਅਰਵਿਚੀ ਵੋਟ ਪਾਣਾ ਚਾਹੁੰਦਾ ਹੈ ਉਹ ਵੀ ਸਾਨੂੰ ਫਾਰਮ ਦੇ ਸਕਦਾ ਹੁਣ ਜਿਹੜੇ ਫਾਰਮ 12D ਦੀ ਲਾਸਟ ਡੇਟ ਹੈਗੀ ਆ ਉਹ 12 ਤਾਰੀਖ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਸਾਨੂੰ ਜਿਹੜੇ ਹੈਗੇ ਆ ਉਹ ਫਾਰਮਸ ਦੇ ਦੇਨੇ ਨੇ ਤੇ ਉਸ ਤੋਂ ਬਾਅਦ ਆਪਾਂ ਉਹਨਾਂ ਦੇ ਪੋਸਟਲ ਬੈਲਟਸ ਬਣਾ ਕੇ ਉਹਨਾਂ ਦੇ ਘਰ ਤੇ ਜਾ ਕੇ ਉਹਨਾਂ ਨੂੰ ਜਿਹੜਾ ਹੈਗਾ ਵੋਟ ਪਵਾ ਦੇਵਾਂਗੇ ਤੇ ਆਪਣੇ ਉਹਦੇ ਵਾਸਤੇ ਵੀ ਆਪਾਂ ਟੀਮ ਜਿਹੜੀ ਹੈਗੀ ਆ ਉਹ ਬਣਾਈਆਂ ਨੇ ਲਗਭਗ ਫਾਰਮ ਜਿਹੜੇ ਹੈਗੇ ਆ ਉਹਨਾਂ ਨੂੰ ਆਪਾਂ ਪਹਿਲਾਂ ਹੀ ਡਿਸਟ੍ਰੀਬਿਊਟ ਕੀਤੇ ਹੋਏ ਨੇ ਆਪਣੇ ਜਿਹੜੇ ਬੀਐਲਓਜ਼ ਨੇ ਆਪਾਂ ਜਿਹੜੇ ਵੀ ਸੌਫਟਵੇਅਰ ਵਿੱਚ ਸਾਡੇ ਮਾਰਕ ਸੀਗੇ ਆਤ ਕਿਉਂਕਿ ਸਾਨੂੰ ਪਤਾ ਹੈਗਾ ਕਿ ਉਮਰ ਦੇ ਹਿਸਾਬ ਨਾਲ ਕਿੰਨੇ ਹੈਗੇ ਉਹਨਾਂ ਸਾਰਿਆਂ ਨੂੰ ਕਰ ਜਾ ਕੇ ਆਪਾਂ ਜਿਹੜੇ ਹੈਗੇ ਫਾਰਮ ਦਿੱਤੇ ਨੇ ਤੇ ਇਸ ਤੋਂ ਇਲਾਵਾ ਵੀ ਜਿਹੜੀ ਸਾਡੀ ਵੈਬਸਾਈਟ ਹੈਗੀ ਹੈ ਜਿਲਾਦੀਪਟਿਆਲਾ.nic.in ਉਹਦੇ ਉੱਤੇ ਵੀ ਆਪਾਂ ਫਾਰਮ 12A 12 आ, 12 ਔਰ ਫਾਰਮ 12D ਉਹ ਉੱਥੇ ਪਾਏ ਆ ਨੇ ਤੇ ਕੋਈ ਵੀ ਉੱਥੇ ਡਾਊਨਲੋਡ ਕਰਕੇ ਉਹਦਾ ਪ੍ਰਿੰਟ ਆਊਟ ਕੱਢ ਕੇ ਉਹ ਜਿਹੜਾ ਵੀ ਇਲੀਜੀਬਲ ਵਿਅਕਤੀ ਹੈ ਉਹ ਉਹਦਾ ਫਾਰਮ ਭਰ ਕੇ ਆਪਣੇ ਏਆਰਓ ਸਾਹਿਬ ਨੂੰ ਜਾਂ ਮੈਨੂੰ ਜਿਹੜਾ ਹੈਗਾ ਉਹ ਫੜਾ ਸਕਦਾ ਹੈ ਤੇ ਉਸ ਤੋਂ ਬਾਅਦ ਆਪਾਂ ਉਹਨਾਂ ਦਾ ਵੋਟ ਜਿਹੜਾ ਹੈਗਾ ਉਹਦੇ ਵਿੱਚ ਪਵਾ ਸਕਦੇ ਨੇ ਤੇ ਹਾਲ ਤੱਕ ਮੈਨੂੰ ਲੱਗਦਾ ਲਗਭਗ 8 850 ਇਸ ਤਰੀਕੇ ਦੇ ਵਿਅਕਤੀ ਹੈਗੇ ਜਿਹੜੇ ਕਿ ਬਜ਼ੁਰਗ ਹੈਗੇ ਜਾਂ ਫਿਰ ਪਰਸਨਸ ਵਿਦ ਡਿਸੇਬਿਲਟੀ ਜਿਨ੍ਹਾਂ ਦੇ ਫਾਰਮ ਸਾਡੇ ਕੋਲ ਜਿਹੜੇ ਹੈਗੇ ਆ ਚੁੱਕੇ ਨੇ ਤੇ ਉਹਨਾਂ ਦੇ ਜਿਵੇਂ ਹੀ ਆਪਣਾ ਬੈਲਟ ਪੇਪਰ ਜਿਹੜਾ ਹੈਗਾ 17 ਤਾਰੀਖ ਨੂੰ ਕੰਪਲੀਟ ਹੋ ਜਾਏਗਾ 18 ਤਾਰੀਖ ਨੂੰ ਇਹਦੀ ਪ੍ਰਿੰਟਿੰਗ ਹੋ ਜਾਊਗੀ ਤੇ ਉਸ ਤੋਂ ਬਾਅਦ ਜਿਹੜਾ ਟੀਮਸ ਹੈ ਉਹਨਾਂ ਤੋਂ ਘਰ ਘਰ ਜਾ ਕੇ ਉਹਨਾਂ ਦੇ ਵੋਟ ਪਵਾਉਣਗੇ ਤੇ ਮੈਂ ਆਪ ਦੇ ਰਾਹੀਂ ग्यारह तो तीन बजे तक ही तो उसी दफ्तर ही आके आप जिसने नामांकन पत्र भरने वो भरने तीन बजे तो बाद भावें एक भी डॉक्यूमेंट हो वो दफ्तर के अंदर नहीं जा सकता तीन बजे व्यक्ति अंदर आ गया आर ओ ऑफिस आर ओ का जो कमरा है सिर्फ उन्होंने ही आपका नामांकन पत्र तीन बजे तो बाद एक मिनट भी हो जाए तो वह भी नामांकन पत्र जो है आप प्राप्त नहीं करा तो यह आप दे सूचना मैं सारी पब्लिक तक पहुँचा चाहता तो यह नोटिफिकेशन पब्लिक नोट्स जो है ਨਾਮਿਨੇਸ਼ਨ ਦਾ ਉਹ ਹਾਲੇ 1 ਘੰਟਾ ਪਹਿਲੇ ਮੈਂ ਸਾਈਨ ਕਰਕੇ ਸਾਰੇ ਨੋਟਸ ਬੋਰਡਸ ਤੇ ਵੀ ਆਪਾਂ ਪਵਾ ਦਿੱਤਾ ਹੈਗਾ ਤੇ ਸੀਓ ਆਫਿਸ ਨੂੰ ਵੀ ਪੇਸ਼ ਕੀਤਾ ਹੈ ਤੇ ਮੈਂ ਬੇਨਤੀ ਹੀ ਕਰਾਂਗਾ ਕਿ ਇਹ ਮੈਸੇਜ ਤੁਸੀਂ ਸਾਰਿਆਂ ਤੱਕ ਪਹੁੰਚਾ ਦਿਓ ਕਿ ਉਹ ਆਪਣਾ ਨਾਮਾੰਕਨ ਪੱਤਰ ਜਿੜਾਏਗਾ ਸਮੇਂ ਸੀਮਾ ਦੇ ਅੰਦਰ ਦੇ देखो ਜਿਹੜਾ ਤੁਸੀਂ ਇਹ ਕਹਿ ਰਹੇ ਹੋ ਇਹਦੇ ਵਿੱਚੋਂ ਜੇ ਕੋਈ ਵਿਅਕਤੀ ਫਾਰਮ 12D ਭਰ ਕੇ ਦਿੰਦਾ ਹੈ ਤੇ ਜਿਹੜੀ ਆਪਣੀ ਸੈਂਟਰਲ ਟੀਮ ਹੁੰਦੀ ਹੈ ਉਹ ਉਸ ਵਿਅਕਤੀ ਦਾ ਇੱਕ ਫਾਰਮ ਜਿਹੜਾ ਵੋਟ ਹੈ ਉਹ ਬਣਾਉਂਦੀ ਹੈ ਉਹਦਾ ਲਿਸਟ ਵਿੱਚ ਵੀ ਨਾਮ ਆਉਂਦਾ ਹੈ ਕਿ ਕਿਸ ਵਿਅਕਤੀ ਨੂੰ ਇਹ ਜਿਹੜਾ ਪੋਸਟਲ ਬੈਲਟ ਉਹ ਜਾਰੀ ਹੋਇਆ ਹੈ ਉਹਦੇ ਬਾਅਦ ਉਹ ਉਹੀ ਇੱਕ ਵਿਅਕਤੀ ਦਾ ਜਿਹੜਾ ਆਪਣਾ ਪੋਸਟਲ ਜੋ ਇਲੈਕਟਰਲ ਰੋਲ ਦੀ ਕਾਪੀ ਹੁੰਦੀ ਹੈ ਉਹਦੇ ਵਿੱਚ ਮਾਰਕ ਹੋ ਜਾਂਦਾ ਹੈ ਕਿ ਇਹਨਾਂ ਨੂੰ ਪੋਸਟਲ ਬੈਲਟ ਮਿਲੇ ਆਇਆ ਉਸ ਤੋਂ ਵੱਧ ਹੋ ਨਹੀਂ ਸਕਦਾ ਕਿਉਂਕਿ ਇੱਕ ਬੰਦਾ ਜੇ ਉੱਥੇ ਮੈਨੇ ਮਾਰਕ ਕੀਤਾ ਹੋਇਆ ਹੈ ਤੇ ਉਹੀ ਲਿਸਟ ਵੀ ਮੇਰੇ ਕੋਲ ਹੈ ਉਹੀ ਮੇਰੇ ਪਾਸ ਨੰਬਰ ਵੀ ਹੈ ਕਿਉਂਕਿ ਆਪਾਂ ਪੋਸਟਲ ਬੈਲਟ ਜਿਹੜੇ ਬਣਾਉਂਦੇ ਨੇ ਉਹ ਵੀ ਗਿਣਤੀ ਵਿੱਚ ਹੀ ਬਣਾਉਂਦੇ ਨੇ ਤੇ ਉਹਦਾ ਹਰ ਇੱਕ ਦਾ ਹਿਸਾਬ ਵੀ ਦਨ ਆਪਣਾ ਤਾਂ ਕਿੱਥੇ ਕਿੰਨੇ ਆਪਾਂ ਬਣਾਏ ਤੇ ਕਿੰਨੇ ਆਪਾਂ ਜਾਰੀ ਕੀਤੇ ਕਿੰਨੇ ਸਾਡੇ ਕੋਲ ਬਚੇ ਹੋਏ ਨੇ ਤੇ ਉਹਨਾਂ ਦਾ ਹੀ ਕਰਾਸਟੈਕਿੰਗ ਹੁੰਦਾ ਹੈ ਕਿ ਜੇ ਆਪਾਂ ਮਾਰਕ ਕਿੰਨੇ ਕੀਤੇ ਹੋਏ ਹੈ

ਮੈਂ ਦੱਸਣਾ ਚਾਹਾਂਗਾ ਕਿ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਆਪਣੇ ਹੀਟ ਵੇਵ ਨੂੰ ਲੈ ਕੇ ਕਾਫੀ ਸਪਸ਼ਟ ਗਾਈਡਲਾਈਨ ਜਿਹੜੀ ਹੈ ਕਿ ਉਹ ਜਾਰੀ ਕੀਤੀ ਨੇ ਤੇ ਇਨ ਡੀ ਐਮ ਏ ਵੱਲੋਂ ਵੀ ਕੱਲ ਜਿਹੜਾ ਹੈਗਾ ਸੈਪਰੇਟਲੀ ਹੀਟ ਵੇਵ ਨੂੰ ਲੈ ਕੇ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ ਤੇ ਆਪਾਂ ਹਰ ਇੱਕ ਬੂਥ ਤੇ ਇਨਸ਼ੋਰ ਕਰ ਰਹੇ ਹਾਂ ਕਿ ਉੱਥੇ ਛੱਬੀ ਲੱਗ ਜਾਵੇ ਪਾਣੀ ਦਾ ਇੰਤਜ਼ਾਮ ਹੋਵੇ ਸ਼ੇਡ ਦਾ ਏਰੀਆ ਹੋਵੇ ਤੇ ਨਾਲ ਹੀ ਆਪਾਂ ਕੋਸ਼ਿਸ਼ ਇਹ ਵੀ ਕਰ ਰਹੇ ਹਾਂ ਤੇ ਇੱਕ ਸੌਫਟਵੇਅਰ ਬਣਾਇਆ ਜਿਹਦੇ ਵਿੱਚ ਕੋਈ ਵੀ ਵਿਅਕਤੀ ਘਰ ਬੈਠੇ ਆਪਣਾ ਇਸ ਵੇਲੇ ਬੂਥ ਤੇ ਕਿੰਨੇ ਵਿਅਕਤੀ ਹੈਗੇ ਜਿਹੜੇ ਕਿ ਲਾਈਨ ਵਿੱਚ ਖੜੇ ਨੇ ਉਹ ਦੇਖ ਸਕੇ ਤਾਂ ਜੋ ਉਹ ਵੀ ਨਾ ਡਿਸੀਜਨ ਲਏ ਸੀ ਕਿ ਜੇ ਕਿਸੇ ਬੂਥ ਤੇ ਪਹਿਲਾਂ ਤੋਂ ਹੀ ਬਹੁਤ ਲੰਬੀ ਲਾਈਨ ਖੜੀ ਹੈ ਤਾਂ ਉਹ ਥੋੜਾ ਜਿਆਦਾ ਡਿਲੇ ਕਰ ਸਕਦਾ ਹੈ ਤਾਂ ਜੋ ਉਹਨਾਂ ਨੂੰ ਜ਼ਿਆਦਾ ਵੇਟ ਨਾ ਕਰਨਾ ਪਵੇ ਉਹਦੇ ਵਾਸਤੇ ਵੀ ਆਪਾਂ ਆਪਣੀ ਤਰਫੋਂ ਇੰਤਜ਼ਾਮ ਕਰ ਰਹੇ ਇਹਦੇ ਨਾਲ ਨਾਲ ਜਿਹੜੇ ਆਪਣੀ ਹਰ ਇੱਕ ਬੂਥ ਹੈ ਉਸ ਤੇ ਬੇਸਿਕ ਮੈਡੀਸਨ ਜਿਹੜਾ ਹੈਗਾ ਉਹ ਆਸ਼ਾ ਵਰਕਰ ਦੀ ਡਿਊਟੀ ਲਈ ਹਈ ਹੋਈ ਹੈ ਹਰ ਇੱਕ ਬੂਥ ਦੇ ਵਾਸਤੇ ਆਪਣਾ ਮੈਡੀਕਲ ਆਫੀਸ਼ੀਅਲਸ ਨੂੰ ਜਿਹੜਾ ਹੈਗਾ ਉਹ ਲਿੰਕ ਕੀਤਾ ਹੋਇਆ ਹੈ ਤੇ ਉੱਥੇ ਉਹਨਾਂ ਨੂੰ ਬੇਸਿਕ ਆਰਐਸ ਬਾਕੀ ਮੈਡੀਸਿਨਸ ਜਿਹੜੀ ਹੈਗੀ ਬੇਸਿਕ ਜੋ ਫਰਸਟ ایڈ ਹੈ ਉਹ ਵੀ ਸਾਰਾ ਜਿਹੜਾ ਹੈਗਾ ਉੱਥੇ ਅਵੇਲੇਬਲ ਰਹੂਗਾ ਤੇ ਜੇ ਖੁਦਾ ਨਾ ਕਰੇ ਕਿਸੇ ਤਰੀਕੇ ਨਾਲ ਐਂਬੂਲੈਂਸ ਵਗੈਰਾ ਦੀ ਲੋੜ ਵੀ ਪੈਂਦੀ ਹੈ ਤਾਂ ਉਹਦੇ ਵਾਸਤੇ ਵੀ ਆਪਾਂ ਜਿਹੜਾ ਹੈਗਾ ਪ੍ਰੋਪਰ ਪਲਾਨ ਅਪ ਟੂ ਦਾ ਲੈਵਲ ਆਫ ਕਿ ਸੈਕੰਡਰੀ ਟਰਸ਼ਰੀ ਕੇਅਰ ਲੈਵਲ ਤੱਕ ਉਹ ਸਾਰਾ ਮੈਪਿੰਗ ਜਿਹੜੀ ਹੈ ਸਨੋ ਸਨੇਕਾ ਰਜਿਸਟਰ ਰਿਗਰਡਿੰਗ ਸਿਕਿਉਰਿਟੀ ਦੇ ਬਾਰੇ ਐਸਐਸ